ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਸਾਉਣ ਮਹੀਨੇ ਦੇ ਪੀਂਘਾਂ ਤੇ ਗੀਤ ਗਾਏ ਆ ਜੀ ਦੋਨਾਂ ਭੈਣਾਂ ਨੇ। ਅਸੀਂ ਬਹੁਤ ਪੁਰਾਣੀ ਵਿਰਾਸਤ ਦੇ ਗੀਤ ਸਾਨੂੰ ਯਾਦ ਆਏ ਤੇ ਅਸੀਂ ਸੋਚਿਆ ਵੀ ਸਾਰਿਆਂ ਨਾਲ ਸਾਂਝੇ ਕੀਤੇ ਜਾਣ। ਜਿਹਨੂੰ ਜਿਹਨੂੰ ਵੀ ਪਸੰਦ ਆਣਗੇ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ, ਕਿੱਥੇ ਕਿੱਥੇ ਗੀਤ ਗਾਏ ਜਾਂਦੇ ਤੇ ਕੌਣ ਕੌਣ ਇਹਨਾਂ ਨੂੰ ਸੁਣਦਾ ਹੈ। ਖੂਹ ਪਰ ਨੀਲ ਨੀ ਪਰੇਂਦਣੇ, ਘੁੱਟ ਕੁ ਨੀਲ ਦਾ ਪਿਲਾ ਦੇ। ਖੂਹ ਪਰ ਨੀਲ ਨੀ ਪਰੇਂਦਣੇ, ਘੁੱਟ ਕੁ ਨੀਲ ਦਾ ਪਿਲਾ ਦੇ। ਨੀਲ ਤੈਨੂੰ ਤਾਂ ਮੈਂ ਪਿਲਾਵਾਂਗੀ ਪ੍ਰੇਮੀਆਂ, ਜੇ ਸਾਨੂੰ ਘੜਾ ਵੀ ਚੁਕਾਏਂਗਾ। ਨੀਲ ਤੈਨੂੰ ਤਾਂ ਮੈਂ ਪਿਲਾਵਾਂਗੀ ਪ੍ਰੇਮੀਆਂ, ਜੇ ਸਾਨੂੰ ਘੜਾ ਵੀ ਚੁਕਾਏਂਗਾ। ਘੜਾ ਤੈਨੂੰ ਤਾਂ ਮੈਂ ਚੁਕਾਏਂਗਾ ਪ੍ਰੇਮਣੇ, ਜੇ ਸੰਗ ਸਾਡੇ ਜਾਏਂਗੀ। ਘੜਾ ਤੈਨੂੰ ਤਾਂ ਮੈਂ ਚੁਕਾਏਂਗਾ ਪ੍ਰੇਮਣੇ, ਜੇ ਸੰਗ ਸਾਡੇ ਜਾਏਂਗੀ। ਤੇਰੇ ਸੰਗ ਤਾਂ ਮੈਂ ਜਾਊਂਗੀ ਪ੍ਰੇਮੀਆਂ, ਜੇ ਘਰ ਬੁੱਢੀ ਨਾ ਹੋਵੇ। ਤੇਰੇ ਸੰਗ ਤਾਂ ਮੈਂ ਜਾਊਂਗੀ ਪ੍ਰੇਮੀਆਂ, ਜੇ ਘਰ ਬੁੱਢੀ ਨਾ ਹੋਵੇ। ਬੁੱਢੀ ਸਾਡੀ ਪਹਿਲਾਂ ਮਰ ਗਈ ਸੀ ਪ੍ਰੇਮਣੇ, ਜਿੰਦੇ ਕੁੰਜੀਆਂ ਸਾਡੇ। ਬੁੱਢੀ ਸਾਡੀ ਪਹਿਲਾਂ ਮਰ ਗਈ ਸੀ ਪ੍ਰੇਮਣੇ, ਜਿੰਦੇ ਕੁੰਜੀਆਂ ਸਾਡੇ। ਜਦ ਮੈਂ ਗਈ ਤੇਰੇ ਵਿਹੜੇ, ਉੱਥੇ ਖੁੰਡੇ ਖੁੰਡੇ। ਜਦ ਮੈਂ ਗਈ ਤੇਰੇ ਵਿਹੜੇ, ਉੱਥੇ ਖੁੰਡੇ ਖੁੰਡੇ। ਸਾਡੇ ਘਰ ਮੱਝਾਂ ਨੀ ਬਥੇਰੀਆਂ, ਉਹਨਾਂ ਦੇ ਖੁੰਡੇ ਖੁੰਡੇ। ਸਾਡੇ ਘਰ ਮੱਝਾਂ ਨੀ ਬਥੇਰੀਆਂ, ਉਹਨਾਂ ਦੇ ਖੁੰਡੇ ਖੁੰਡੇ।
ਜਦ ਮੈਂ ਗਈ ਤੇਰੇ ਚੌਂਕੇ, ਉੱਥੇ ਗਿੜਵੜ ਗਿੜਵੜ ਹੋਵੇ। ਜਦ ਮੈਂ ਗਈ ਤੇਰੇ ਚੌਂਕੇ, ਉੱਥੇ ਗਿੜਵੜ ਗਿੜਵੜ ਹੋਵੇ। ਸਾਡੇ ਘਰ ਮਾਨੀ ਬਥੇਰੇ, ਉਹਨਾਂ ਦੀ ਗਿੜਵੜ ਗੜਬੜ ਹੋਵੇ। ਸਾਡੇ ਘਰ ਮਾਨੀ ਬਥੇਰੇ, ਉਹਨਾਂ ਦੀ ਗਿੜਵੜ ਗਿੜਵੜ ਹੋਵੇ। ਜਦ ਮੈਂ ਗਈ ਤੇਰੇ ਅੰਦਰ, ਉੱਥੇ ਅੱਟੀਆਂ ਅੱਟੀਆਂ। ਜਦ ਮੈਂ ਗਈ ਤੇਰੇ ਅੰਦਰ, ਉੱਥੇ ਅੱਟੀਆਂ ਅੱਟੀਆਂ। ਸਾਡੇ ਘਰ ਸੂਤ ਬਥੇਰਾ ਪਰੇਮਣੇ, ਉਹਨਾਂ ਦੀਆਂ ਅੱਟੀਆਂ ਅੱਟੀਆਂ। ਸਾਡੇ ਘਰ ਸੂਤ ਬਥੇਰੇ ਨੇ ਪਰੇਮਣੇ, ਉਹਨਾਂ ਦੀਆਂ ਅੱਟੀਆਂ ਅੱਟੀਆਂ। ਤੂੰ ਸੱਚ ਦੱਸ ਵੇ ਪ੍ਰੇਮੀਆਂ, ਤੇਰੀ ਜਾਤ ਕਿਆ ਏ? ਤੂੰ ਸੱਚ ਦੱਸ ਵੇ ਪ੍ਰੇਮੀਆਂ, ਤੇਰੀ ਜਾਤ ਕਿਆ ਏ?